ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਪਰਿਵਾਰਾਂ 'ਚ ਖੁਸ਼ੀ ਖੇੜਿਆਂ ਦੇ ਨਾਲ ਰਹਿ ਰਹੇ ਹੋਵੋਗੇ। ਅੱਜ ਮੌਸਮ ਵੀ ਖਰਾਬ ਹੈ, ਮੀਂਹ ਪੈ ਰਿਹਾ ਹੈ। ਸੋ ਵਾਹਿਗੁਰੂ ਕੋਲੋਂ ਇਹੀ ਅਰਦਾਸ ਕਰਦੇ ਹਾਂ, ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਖੁਸ਼ੀਆਂ ਖੇੜੇ ਦੇਵੇ, ਸਾਰਿਆਂ ਦੀਆਂ ਮੁਰਾਦਾਂ ਪੂਰੀਆਂ ਕਰੇ ਵਾਹਿਗੁਰੂ। ਸੋ ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾ ਰਹੀ ਹਾਂ, ਇਹ ਪਹਿਲਾਂ ਵੀ ਵੈਸੇ ਪਾਇਆ ਹੋਇਆ ਸੀ, ਕਾਫੀ ਟਾਈਮ ਹੋ ਗਿਆ ਪਾਏ ਨੂੰ, ਤਾਂ ਹੁਣ ਇਹ ਮੈਨੂੰ ਕਮੈਂਟ ਆਇਆ ਸੀ ਵਿੱਪੀ ਧਾਲੀਵਾਲ ਜੀ ਦਾ। ਅੱਜ ਮੈਂ ਉਹਨਾਂ ਦੀ ਫਰਮਾਇਸ਼ ਤੇ ਇਹ ਗੀਤ ਦੁਬਾਰਾ ਸੁਣਾਉਣ ਲੱਗੀ ਹਾਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਸਾਰਿਆਂ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆਸ ਕਰਦੀ ਹਾਂ ਕਿ ਵਿੱਪੀ ਧਾਲੀਵਾਲ ਜੀ ਵੀ ਸੁਣਨਗੇ ਅੱਜ ਗੀਤ ਨੂੰ ਤੇ ਜ਼ਰੂਰ ਦੱਸਣਗੇ ਕਮੈਂਟ ਕਰਕੇ ਕਿਵੇਂ ਲੱਗਿਆ ਉਹਨਾਂ ਨੂੰ। ਤੁਸੀਂ ਸਾਰਿਆਂ ਨੇ ਦੱਸਣਾ ਕਮੈਂਟ ਦੇ ਰਾਹੀਂ ਵੀ ਕਿਵੇਂ ਲੱਗਿਆ ਤੁਹਾਨੂੰ ਗੀਤ। ਸੋ ਇਹਦੇ ਵਿੱਚ ਇੱਕ ਮੁਟਿਆਰ ਹੈ ਜੀ, ਉਹ ਜਿਵੇਂ ਪਹਿਲਾਂ ਲੋਕ ਖੂਹਾਂ ਤੋਂ ਪਾਣੀ ਢੋਂਦੇ ਹੁੰਦੇ, ਸਾਰਾ ਪਿੰਡ, ਵੱਡੇ ਖੂਹਾਂ, ਪਿੰਡਾਂ ਦੇ ਵਿੱਚ ਤਾਂ ਚਾਰ ਪੰਜ ਖੂਹ ਵੀ ਹੁੰਦੇ, ਛੋਟਿਆਂ 'ਚ ਇੱਕ ਹੁੰਦਾ, ਦੋ ਹੁੰਦੇ, ਸਾਰਾ ਪਿੰਡ ਉੱਥੋਂ ਪਾਣੀ ਲੈਣ ਜਾਂਦਾ। ਤਾਂ ਉੱਥੇ ਲੰਬੀਆਂ ਲਾਈਨਾਂ ਲੱਗ ਜਾਂਦੀਆਂ। ਅੱਜ ਵੀ ਲੰਬੀ ਲਾਈਨ ਲੱਗੀ ਹੋਈ ਆ। ਜਦੋਂ ਮੁਟਿਆਰ ਗਈ ਤਾਂ ਉਹ ਸਭ ਤੋਂ ਮੂਹਰੇ ਚਲੀ ਜਾਂਦੀ ਹੈ। ਕਹਿਣ ਲੱਗੀ ਉਹਨਾਂ ਨੂੰ ਵੀ ਮੈਨੂੰ ਇੱਕੋ ਹੀ ਘੜਾ ਭਰ ਲੈਣ ਦਿਓ, ਮੇਰੀਆਂ ਆਹ ਆਹ ਮਜਬੂਰੀਆਂ ਨੇ ਅੱਜ। ਉਹ ਕੀ ਮਜਬੂਰੀਆਂ ਨੇ, ਤੁਸੀਂ ਗੀਤ ਰਾਹੀਂ ਸੁਣਿਓ, ਮੈਨੂੰ ਆਸ ਹੈ ਪਸੰਦ ਆਊਗਾ। ਸੁਣੋ ਫਿਰ ਪਿਆਰਾ ਜਿਹਾ ਗੀਤ। ਸਿਰ ਤੇ ਮੇਰੇ ਸਾਲੂ ਨੀ, ਮੈਂ ਸਾਲੂ ਭਿੱਜਣ ਤੋਂ ਡਰਦੀ ਨੀ, ਘਰ ਸੱਸ, ਘਰ ਸੱਸ ਕਪੱਤੀ ਲੜਦੀ ਨੀ, ਮੈਨੂੰ ਇੱਕੋ, ਮੈਨੂੰ ਇੱਕੋ ਘੜਾ ਭਰ ਲੈਣ ਦਿਓ ਅੜੀਓ। ਸਿਰ ਤੇ ਮੇਰੇ ਦੋਣਾ ਨੀ, ਮੈਂ ਮਾਂਜ ਮਾਂਜ ਚਮਕਾਉਣਾ ਨੀ, ਮੇਰਾ ਅੜੀਓ, ਮੇਰਾ ਅੜੀਓ ਅੜਬ ਪੁਰਾਉਣਾ ਨੀ, ਮੈਂ ਉਹਨੂੰ ਪਾਣੀ ਪਿਆਉਣਾ ਨੀ, ਮੈਨੂੰ ਇੱਕੋ, ਮੈਨੂੰ ਇੱਕੋ ਘੜਾ ਭਰ ਲੈਣ ਦਿਓ ਅੜੀਓ। ਸਿਰ ਤੇ ਮੇਰੇ ਖੇਸੀ ਨੀ, ਮੇਰਾ ਢੋਲ ਫਿਰੇ ਪਰਦੇਸੀ ਨੀ, ਮੈਂ ਖੇਸੀ, ਮੈਂ ਖੇਸੀ ਭਿੱਜਣ ਤੋਂ ਡਰਦੀ ਨੀ, ਘਰ ਨਣਦ ਕਪੱਤੀ, ਨਣਦ ਕਪੱਤੀ ਲੜਦੀ ਨੀ। ਮੈਨੂੰ ਇੱਕੋ, ਮੈਨੂੰ ਇੱਕੋ ਘੜਾ ਭਰ ਲੈਣ ਦਿਓ ਅੜੀਏ। ਮੇਰਾ ਸਹੁਰਾ ਬੜਾ ਖਰਾਬ ਨੀ, ਉਹ ਪੀਂਦਾ ਨਿੱਤ ਸ਼ਰਾਬ ਨੀ। ਹੁਣ ਹੋ ਗਈ, ਉਹਦੀ ਹੋ ਗਈ ਸਿਹਤ ਖਰਾਬ ਨੀ। ਮੈਨੂੰ ਇੱਕੋ, ਮੈਨੂੰ ਇੱਕੋ ਘੜਾ ਭਰ ਲੈਣ ਦਿਓ ਅੜੀਏ। ਛੜਾ ਜੇਠ ਵੀ ਕਰੂ ਕਚੀਰਾ ਨੀ, ਉਹ ਵੀ ਝਾਕੇ ਟੀਰਾ ਟੀਰਾ ਨੀ। ਮੈਨੂੰ ਉਹ ਤੋਂ, ਮੈਨੂੰ ਉਹ ਤੋਂ ਵੀ ਡਰ ਲੱਗਦਾ ਨੀ। ਮੈਨੂੰ ਇੱਕੋ, ਮੈਨੂੰ ਇੱਕੋ ਘੜਾ ਭਰ ਲੈਣ ਦਿਓ ਅੜੀਏ। ਮੇਰੀ ਛੋਟੀ ਨਣਦ ਦਰਵੇਸ਼ ਨੀ, ਮੈਂ ਉਹਦੇ ਧੋਣੇ ਕੇਸ ਨੀ। ਮੇਰੀ ਸੱਸ, ਮੇਰੀ ਸੱਸ ਕਰੂਗੀ ਕਲੇਸ਼ ਨੀ। ਮੈਨੂੰ ਇੱਕੋ, ਮੈਨੂੰ ਇੱਕੋ ਘੜਾ ਭਰ ਲੈਣ ਦਿਓ ਅੜੀਏ। ਸਿਰ ਤੇ ਮੇਰੇ ਸਾਲੂ ਨੀ, ਮੈਂ ਸਾਲੂ ਭਿੱਜਣ ਤੋਂ ਡਰਦੀ ਨੀ। ਮੇਰੀ ਸੱਸ, ਮੇਰੀ ਸੱਸ ਕਪੱਤੀ ਲੜਦੀ ਨੀ। ਮੈਨੂੰ ਇੱਕੋ, ਮੈਨੂੰ ਇੱਕੋ ਘੜਾ ਭਰ ਲੈਣ ਦਿਓ ਅੜੀਏ। ਧੰਨਵਾਦ ਜੀ।